ਆਦਿ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਬਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਭੀ ਸੱਚ ਸੋਚੈ ਸੋਚ ਨ ਹੋਵੈ ਜੇ ਸੋਚੀ ਲਖਵਾ ਚੁਪੈ ਚੁਪ ਨ ਹੋਵੈ ਜੇ ਲਾਇ ਰਹਾ ਲਿਵ ਤਾਰ ਉਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ ਸਹ ਸਿਆਣ ਪਾ ਲਾ ਕੋ ਹੋ ਹੈ ਤਾਂ ਇੱਕ ਨਾ ਚੱਲੇ ਨਾਲ ਕਿੰ ਸਕਿਆਰਾ ਹੋਈ ਐ ਤਿਨ ਕੂੜੈ ਤੰਤੇ ਪਾਲ ਹੁਕਮ ਰਜਾਈ ਚੱਲਣਾ ਨਾਮਿਤ ਲਿਖਿਆ ਨਾਲ ਹੁਕਮੀ ਹੋਵਣਿਆ ਤਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਣ ਜੀ ਹੁਕਮ ਲੈ ਵੜਿਆਈ ਹੁਕਮੀ ਉਤਮ ਨੀਚ ਹੁਕਮ ਲੇਖ ਸੁਖ ਸੁਭ ਪਾਈ ਐ ਇੱਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਪਵਾਈ ਹੈ ਹੁਕਮੇ ਅੰਦਰ ਸਭ ਕੋ ਬਾਹ ਹੁਕਮ ਨ ਕੋਈ ਨਾਨਕ ਹੁਕਮੇ ਜੇ ਬੂਝੈ ਤਾਂ ਹੋ ਮੈਂ ਤੈ ਨ ਕੋਈ ਗਾਵੇ ਪੁਤਾਨ ਹੋਵੇ ਜਿ ਸੈਤਾਨ ਗਾਵੇ ਕੋ ਦਰਜਣੇ ਨੀ ਸਾਣ ਗਾਵੇ ਕੋ ਗੁਣ ਬਿੜਿਆ ਆਇਆ ਚਾਦ ਗਾਵੇ ਕੋ ਵਿਦਿਆ ਵਿਕੰਬੀਚਾਰ ਗਾਵੇ ਕੋ ਸਾਜ ਕਰੇ ਤਨ ਕੇ ਗਾਵੇ ਕੋ ਜੀ ਲੈ ਫਿਰ ਦੇ ਜਾਵੇ ਕੋ ਜਾ ਪੈ ਦੇ ਸਹ ਦੂਰ ਗਾਵੇ ਕੋ ਵਿਕੇ ਹਾਗਰਾ ਦੂਰ ਕਠਨਾ ਕਤਿਨਾ ਵੈ ਟੋਟ ਕਦ ਕਦ ਕਥੀ ਕੋਟੀ ਕੋਟ ਕੋਟ ਦਿੰਦਾ ਦੇ ਲੈਂਦੇ ਤੱਕ ਪਾਏ ਯੁਗ ਅ ਜੁਗੰਤਰ ਖਾਈ ਤਾਂ ਹੁਕਮਿਓ ਹੁਕਮ ਚਲਾਏ ਦਾਉ ਨਾਨਕ ਵਿਚ ਸਹਵੇ ਪ੍ਰਭਾਂ ਸਚਾ ਸਾਈ ਸਚਨਾਏ ਭਾਖਿਆ ਪਉ ਅਪਾਰ ਆਖੇ ਮੰਗੇ ਦੇ ਦੇ ਦਾ ਕਰੇ ਦਾਤਾਰ ਫਿਰ ਕਹਿ ਕੇ ਰਖੀਐ ਜਿਦ ਸਦਰਬਾਰ ਮੂੰਹ ਕੈ ਬੋਲਣ ਬੁਲੀਐ ਜਿ ਸੁਣ ਧਰੇ ਪਿਆਰ ਅੰਮ੍ਰਿਤ ਵੇਲਾ ਸਚਨਾ ਉਵਡਿਆਈ ਬਿਤਾਰ ਕਰਮੀ ਆਵ ਕਪੜਾ ਨਦਰੀ ਮੋਖ ਦਵਾਰ ਨਾਨਕੀ ਵੈ ਜਾਣੀਐ ਸਭ ਆਪੇ ਸਿਆਰ ਆਪਿਆ ਨਾ ਜਾਇ ਕੀ ਤਨੁ ਹੋਈ ਆਪਿ ਆਵਲ ਰੰਜਨ ਸੋਈ ਜਿਨਸੀ ਰਤਨ ਪਾਇਆ ਮਾ ਨਾਨਕ ਦਾ ਵੀ ਹੈ ਗੁਣੀ ਨਿਧਾਨ ਗਾਵੀਐ ਸੁਣੀਐ ਮਨ ਰਖੀਐ ਭਾਉ ਦੁਖ ਪਰ ਹਰ ਸੁਖ ਕਰ ਲੈ ਜਾਇ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰੇ ਸਮਾਈ ਗੁਰਈਸ਼ਰ ਗੁਰਗੋਰਖ ਪਰਮਾ ਗੁਰ ਪਾਰਵਤੀ ਮਾਈ ਜੇ ਹੋ ਜਾਣ ਅਖ ਨਾ ਹੀ ਕਹਿਣਾ ਕਤ ਨਜਾਈ ਗੁਰਾ ਇੱਕ ਦੇ ਬੁਝਾਈ ਸਭ ਨਾ ਜੀਆ ਕਾ ਇਕ ਦਾਤਾ ਸੋ ਮੇ ਵਿਸਰਨ ਨ ਜਾਈ ਤੀਰਤ ਨਵ ਜੇਦ ਸੁਭਾਵਾ ਵਿਣ ਪਾਣੇ ਕੇ ਨਾਈ ਤਰੀ ਜੇਤੀ ਸੇ ਕੋ ਪਾਈ ਵੇਖਾ ਬਿਣ ਕਰਮਾ ਕੇ ਮੇਰੇ ਲਈ ਮਾਤ ਵਿਚ ਰਤਨ ਜਵਾਹਰ ਮਾਨਕ ਜੇ ਇਕ ਗੁਰ ਕੀ ਸੇਖ ਸੁਣੀ ਗੁਰਾ ਇਕ ਦੇ ਬੁਝਾਈ ਸਭਨਾ ਜੀਆਂ ਕਾਇਕ ਦਾਤਾ ਸੋ ਮੇ ਵਿਸਰਨ ਨ ਜਾਈ ਜੇ ਜੁਗ ਚਾਰੇ ਆਰਜਾ ਹੋਰ ਦਸੋਣੀ ਹੋਏ ਨਵ ਖੰਡਾ ਵੇ ਜਾਂੜੀਏ ਨਾਲ ਚਲੇ ਸਭ ਕੋਏ ਚੰਗਾ ਨਉ ਰਖਾਈ ਤੇ ਜਸ ਕੀਤ ਜਗ ਲਈ ਜਿਤਸ ਨਦਰਨਾ ਵੈ ਤਵਾਤਨ ਪੁਛਾ ਕੇ ਕੀਤਾ ਅੰਦਰ ਕੀਤ ਕਰ ਦੂਸੀ ਦੋਸ ਤਰੀਨ ਅੰਤ ਨਿਰਕੁਣ-ਕੁਣ ਕਰੇ ਗੁਣਵੰਤਿਆ ਗੁਣ ਦੇ ਤੇਹਾ ਕੋਈ ਨ ਸੋਜਾਈ ਜਿਤਸ ਗੁਣ ਕੋਈ ਕਰੇ ਸੁਣਿਐ ਸਿਤਪੀ ਸਰੁਨਾਥ ਸੁਣਿਐ ਧਰਤਿ ਸਭ ਲਇ ਤਸ ਸੁਣੇ ਦੀਪ ਲੋਪ ਤਾਨ ਸੁਣੇ ਕੋਈ ਨ ਸਕੇ ਕਾਰ ਨਾਨਕ ਭਗਤਾਂ ਸਦਾ ਵਿਚ ਹੈ ਸੁਣੇ ਦੂਖ ਪਾਪ ਕਾਣਾਸ ਸੁਣਿਆ ਈਸ਼ਰ ਬਰਮਾ ਇੰਦ ਸੁਣਿਆ ਮੁਖ ਸਲਾਹਣ ਮੰਦ ਸੁਣਿਆ ਜੋਗ-ਜਗ ਤਨ ਭੇਦ ਸੁਣਿਆ ਸਤਿ ਸਿਮਰਤ ਵੇਦ ਨਾਨਕ ਭਗਤ ਅੰਸ ਦਾ ਵਿਕਾਸ ਸੁਣਿਆ ਦੂਖ ਪਾਪ ਕਾ ਨਾਸ ਸੁਣਿਆ ਸਤ ਸੰਤੋ ਗਿਆਨ ਸੁਣਿਆ 68 ਕਾ ਇਸਮਾਨ ਸੁਣਿਆ ਪੜ ਪੜ ਪਾਵੇ ਮਾਨ ਸੁਣਿਆ ਲੱਗੇ ਸਹਿ ਧਿਆਨ ਨਾਨਕ ਭਗਤ ਅੰਸ ਦਾ ਵਿਕਾਸ ਸੁਣਿਆ ਦੂਖ ਪਾਪ ਕਾ ਨਾਸ ਸੁਣਿਆ ਸਰਾ ਗੁਨਾ ਕੇ ਗਾ ਸੁਣਿਆ ਸੇਕ ਪੀਰ ਪਾਤਸ਼ਾ ਸੁਣਿਆ ਅੰਦੇ ਪਾਵੇ ਦਾਵ ਸੁਣਿਆ ਹੱਥ ਵੈ ਸਗਾ ਨਾਨਕ ਭਗਤਾਂ ਸਦਾ ਵਿਕਾਸ ਸੁਣਿਆ ਦੂਪ ਪਾਪ ਕਾ ਨਾਸ ਮਨ ਕੀ ਗਤ ਕਹੀ ਨਾ ਜਾਏ ਦੇਖੋ ਗਏ ਪਿਛੇ ਪਿਛਦਾ ਇਕਾ ਕਲਮ ਨ ਲੇਖਣ ਹਾਰ ਮਨੇ ਕਾ ਵੈ ਕਰਨ ਵਿਚਾਰ ਐਸਾ ਨਾਮ ਰਨਜਨ ਹੋਏ ਦੇਖੋ ਮਨ ਜਾਣੇ ਮਨ ਕੋਏ ਮੰਨੇ ਸੁਤ ਹੋਵੇ ਮਨ ਬੁੱਧ ਮੰਨੇ ਸਗਲ ਭਵਨ ਕੀ ਸੋਤ ਮੰਨੇ ਮੂੰ ਛੋਟਾ ਨਾ ਖਾਏ ਮੰਨੇ ਜਮ ਕੇ ਸਾਥ ਨ ਜਾਏ ਐਸਾ ਨਾਮ ਨਰਿੰਜਨ ਹੋਏ ਜੇ ਕੋ ਮਰ ਜਾਣੇ ਮਨ ਕੋਏ ਮੰਨੇ ਮਾਰਗ ਤਾ ਨ ਪਾਈ ਮੰਨੇ ਪਛੋਂ ਪਰਗੜ ਜਾਏ ਮੰਨੇ ਮਦਨ ਚੱਲੇ ਪੰਥ ਮੰਨੇ ਧਰਮ ਸੇਤੀ ਸੰਬੰਧ ਐਸਾ ਨਾਮ ਨਰਿੰਜਨ ਹੋਏ ਜੇ ਕੋ ਮਰ ਜਾਣੇ ਮਨ ਕੋਏ ਮੰਨੇ ਭਾਵੇਂ ਮੁਕਦਵਾਰ ਮੰਨੇ ਪਰਵਾਹ ਐ ਸਾਧਾਰ ਮੰਨੇ ਕਰੇ ਤਾਰੇ ਗੁਰ ਸਿੱਖ ਮੰਨੇ ਨਾਨਕ ਭਾਵੇਂ ਨ ਭਿਖ ਐਸਾ ਨਾਮ ਨਿਰੰਝਰ ਹੋਏ ਜੇ ਕੋ ਮਨ ਜਾਣੇ ਮਨ ਕੋਏ ਪੰਜ ਪਰਵਨ ਪੰਜ ਪ੍ਰਧਾਨ ਪंचे ਭਾਵੇਂ ਦਰਗਹਿ ਮਾਨ ਪंचे ਸੋਹ ਹੈ ਦਰ ਰਾਜਾਨ ਪੰਚਾ ਕਾ ਗੁਰੂ ਇਕ ਧਿਆਨ ਜੇ ਕੋ ਗਏ ਤਰੇ ਵਿਚਾਨ ਕਰਤੇ ਕੈ ਕਰਨੇ ਨਾ ਸਮਰ ਧੋਲ ਧਰਮ ਦਇਆ ਕਪੂਤ ਸੰਤੂਕਤਾ ਪ੍ਰਖਿਆ ਜਨ ਸੂਤ ਜੇ ਕੋ 부ਜ ਹੋਵੇ ਸਚਿਆਦ ਤਬ ਲੈ ਉਪਰ ਕੀਤਾ ਪਰ ਧਰਤੀ ਹੋਰ ਪਰੇ ਹੋਰ ਹੋਰ ਤਿਸਤੇ ਪਾਰ ਤਲੇ ਕਮਨਜੋਰ ਜੀ ਜਾਤ ਰੰਗ ਗਤੀ ਨਾਮ ਸਭ ਨਾਲ ਕਿਆ ਬੁੜੀ ਕਲਾਮ ਹਿਉ ਲੇਖ ਲਿਖ ਜਾਣ ਕੋਈ ਲੇਖਾ ਲਿਖਿਆ ਕੀਤਾ ਹੋਏ ਕੀਤਾ ਤਨ ਸਵਾਲੂ ਰੂਪ ਕੀ ਤਦਰ ਜਾਣ ਕੋਣ ਕੂਤੈ ਕੀਤਾ ਬਸਾਏ ਕੁਕਵਾਓ ਤਿਸਤੇ ਹੋਈ ਲਖ ਦਰੀਆ ਕੁਦਰਤ ਕਵਣ ਕਾ ਵਿਚਾਰ ਵਾਰ ਨ ਜਵੈ ਕੁਵਾਦ ਜੋ ਤੁਧ ਭਾਵੇ ਸਾਈ ਭਲੀਕਾਰ ਤੂੰ ਸਦਾ ਸਲਾਮ ਨਿਰੰਕਾਰ ਅਸੰਖ ਜਪ ਸੰਗ ਭਾਉ ਸੰਗ ਪੂਜਾ ਸੰਗ ਤਪਤਾ ਸੰਗ ਗ੍ਰੰਥ ਮੁਖ ਵੇਦ ਪਾਠ ਅਸਾਂਕ ਜੋਗ ਮਨ ਰਹੈ ਉਦਾਸ ਅਸੰਖ ਭਗਤ ਤੋਂ ਗਿਆਨ ਵਿਚਾਰ ਸੰਗ ਸਤੀ ਹੈ ਸੰਗ ਦਾਤਾਰ ਸੰਗ ਸੋਰਮੂ ਭਕਸਾਰ ਅਸੰਖ ਮੂਲ ਵਿਲਾਇ ਤਾਰ ਇਹ ਕੁਦਰਤ ਕਵਣ ਕਾ ਵਿਚਾਰ ਬਾਰੇ ਨਾ ਜਾਵੇ ਇੱਕ ਵਾਰ ਜੋ ਤੁਧ ਭਾਵੇ ਸਾਈ ਬਲੀ ਕਾ ਤੂ ਸਦਾ ਸਲਾਮਤ ਨਿਰੰਕਾਰ ਅਸਾਂ ਕਮੂਰ ਖੰਦ ਕੋਰ ਸੰਗ ਜੋਰ ਰਾਮ ਫੋਰ ਅਸਾਂ ਕਮਰ ਕਰ ਜਾਏ ਜੋਰ ਸੰਗਲ ਵੜ ਤਿਆ ਕਮਾਏ ਸੰਗ ਪਾਪੀ ਬਾਪ ਕਰ ਜਾਏ ਅਸੰਕ ਕੁੜਿਆਰ ਕੁੜੇ ਫਿਦਾਏ ਸੰਕ ਮਲੇਸ਼ ਮਲ ਭਖਾਏ ਅਸੰਤ ਨਿੰਦਗ ਸਰ ਕਰੇ ਪਰ ਨਾਨਕ ਨੀਜ ਕਾਏ ਵਿਚਾਰ ਵਾਰਿਆਂ ਨਾ ਜਾਬ ਏਕ ਵਾਰ ਜੋਤ ਉਪਾਵੈ ਸਾਈ ਪ੍ਰੀਕਰ ਤੂੰ ਸਦਾ ਸਲਾਮ ਤਿਨ ਅੰਕਾਰ ਅਸੰਕ ਨਾਬਸੰਤ ਤਾਲੂ ਦਮਦਮ ਸੰਕ ਲੋ ਸੰਕ ਐ ਸਰ ਭਾਰ ਹੋਇ ਅਖਰੀ ਨਾਮੁ ਕ੍ਰੀਸਾਲ ਅਖਰੀ ਗਿਆਨ ਗੀਤ ਗੁਣ ਦਾ ਅਖਰੀ ਲਿਖਣ ਬੋਲਣ ਬਾਣ ਕਰ ਸਰ ਸੰਜੋਗ ਵਖਾਣ ਜਿਨੇ ਲਿਕੇ ਦਿਸਰਨਾਏ ਜੇ ਪਰਮਾਇ ਤੇਤੇ ਪਾਇ ਜਿ ਤਕੀ ਤੱਕ ਤੇ ਤਾ ਨਾ ਹੋ ਵਿੰਦਾ ਵਨਾਈ ਕੋ ਥਾਉ ਕੁਦਰਤ ਤਵਨ ਕਾ ਵਿਚਾਰ ਵਾਰੇ ਨਾ ਜਾਬਾ ਇਕ ਵਾਰ ਜੂ ਤਤ ਭਾਵੇ ਸਾਈ ਪਲੀਕਾਰ ਤੂੰ ਸਦਾ ਸਲਾਮ ਤਿਰੰਕਾਰ ਭਰੀਏ ਹੱਥ ਪੈਰ ਤਨ ਦੇ ਪਾਣੀ ਧੋਤਾ ਉਤਰਸਖੇ ਮੂਤ ਪਲੀਤੇ ਕੰਪੜ ਹੋਏ ਦੇ ਸਾਬੂਨ ਲਿਆ ਓ ਧੋਏ ਰੀਏ ਅਮਤ ਪਾਪਾ ਗੈ ਸੰਗ ਓ ਧੋ ਪੈ ਨਾ ਵੈ ਕ ਰੰਗ ਪੂਨੀ ਪਾਪੀ ਆਖਣ ਨਾਹੀ ਕਰ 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 ਨਾਲਿ ਲੈ ਜਾਓ ਆ ਪੀਂਦੀ ਜਾ ਪੀ ਖਾਉ ਨਾਨਕ ਹੁਕਮੀ ਆਵੋ ਜਾਓ ਤੀਰਥ ਤਪ ਤੇ ਅਦਾਨ ਜੇ ਕੋ ਪਾਵੇ ਤਲ ਕਮਾਨ ਸੁਣਿਆ ਮੰਨਿਆ ਮਨ ਕੀਤਾ ਪਾਉ ਅੰਤਰ ਘਾਤ ਤੀਰਥ ਮੰਨਾਓ ਸਭ ਗੁਣ ਤੇਰੇ ਮੈਂ ਨਾਹੀ ਕੋਏ ਵਿਣ ਗੁਣ ਕੀਤੇ ਭਗਤ ਨਾ ਹੋਏ ਸਵਾਸਤ ਬਣੀ ਬਰਮਾਉ ਸਤ ਸੂਹਣ ਸਦਾ ਮਣਚਾਉ ਕਵਣ ਸੋ ਵੇਲਾ ਵਕਤ ਕਵਣ ਕਵਣ ਤਿਤ ਕਵਣ ਵਾਰ ਕਵਣ ਸ੍ਰਤੀ ਮਾਉ ਕਵਣ ਜਿਤ ਹੋ ਆਕਾਰ ਵੇਲ ਪਾਇਆ ਪੰਡਤੀ ਜੀ ਹੋਵੇ ਲੇ ਕੁਰਾਨ ਵਕਤ ਨ ਪਾਇਓ ਗਾਡੀਆਂ ਜੇ ਲਿਖਣ ਲੇ ਕੁਰਾਨ ਤਿਤ ਵਾਰ ਨਾ ਜੋਗੀ ਜਾਣੈ ਰੁਤਮਾਉ ਨ ਕੋਈ ਜਾਂ ਕਰਤਾ ਸੇ ਠੀਕੋ ਸਾਜੇ ਆਪੇ ਜਾਣੈ ਸੋਏ ਕਿੰ ਕਾਰ ਕ ਕਿਸਾ ਲਾਈ ਕਿਉ ਬਰਨੀ ਕਵ ਜਾਣੈ ਨਾਨਕ ਕਣ ਸਾਹਿਬ ਕੋ ਆਖੈ ਇੱਕ ਦੋ ਇੱਕ ਸਿਆਣ ਵੱਡਾ ਸਾਹਿਬ ਵੱਡੀ ਨਾਹੀ ਕੀਤਾ ਜਾ ਕਾ ਹੋਵੇ ਨਾਨਕ ਜੀ ਕੋ ਆਪੋ ਜਾਣੈ ਅੱਗੇ ਗਿਆ ਨ ਸੋ ਹੈ ਪਾਤਲ ਪਾਤਲ ਲਖ ਗਸਾਇ ਗਾਸ ਕੋੜ ਕੋੜ ਕ ਭਾਲ ਤਕੀ ਵੀਰ ਕਹਿ ਨਿਕ ਬਾਤ ਸਹਿ ਸਟਰ ਕਹਿ ਨਿਕ ਦੇਬਾ ਅਸਲੂ ਇਕ ਧਾਤ ਲਿਖਾ ਹੋਈ ਤਾਂ ਲਿਖਿਆ ਲਿਖਿਆ ਹੋਈ ਵਿਨਾਸ਼ ਨਾਨਕ ਵਡਾ ਆਇਆ ਕੀ ਆਇਆ ਤੇ ਜਾਣ ਆਪ ਸਲਾਇ ਸਲਾਇ ਤਿਸੁ ਸੁਲਤਨ ਪਾਇ ਨਦਿਆ ਤੇਵਾ ਪਵੈ ਸਮੁੰਦ ਨ ਜਾਣੀਐ ਸਮੁੰਦ ਸਾਧ ਸੁਲਤਾਨ ਗ੍ਰਹ ਸੇ ਤੀ ਮਾਲ ਤਨ ਕੀੜੀ ਤੁੰ ਲਹੋ ਬਨੀ ਜੇ ਤੁਸੀਂ ਮਨੁ ਨ ਬਿਸਰੈ ਅੰਤ ਨ ਸਿਰਤੀ ਗੈ ਨ ਅੰਤ ਅੰਤ ਨ ਕਰਨੇ ਦੇ ਨਾਇੰਤ ਅੰਤ ਨ ਵੇਖਣ ਸੁਨਨ ਨ ਅੰਤ ਅੰਤ ਨ ਜਾਪੈ ਕਿਆ ਮਨ ਮੰਤ ਅੰਤ ਨ ਜਾਪੈ ਕੀਤਾ ਹੈ ਗਾ ਰੰਤ ਨ ਜਾਪੈ ਪਾਰਵਾਰ ਅੰਤ ਕਾਰਨ ਕੀਤੇ ਬਿਲਾਏ ਤਾਂ ਕਿ ਅੰਤ ਨਾ ਪਾਈ ਜਾਏ ਇਹੋ ਅੰਤ ਨਾ ਜਾਣੇ ਕੋਈ ਬਹੁਤਾ ਕਹੀਏ ਬਹੁਤਾ ਹੋਏ ਵੱਡਾ ਸਾਇਬ ਉੱਚਾ ਤਾਂ ਉੱਚੇ ਉਪਰ ਉਚਾ ਨਾ ਹੋਏ ਬਡੂ ਚਾ ਹੋਵੇ ਕੋਈ ਤੇ ਸੂਚੇ ਕੋ ਜਾਣ ਸੋਏ ਜੇਵੜਿਆਬ ਜਾਣ ਆਪ ਆਪ ਨਾਨਕ ਕਰੰਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਾ ਤਮਾਈ ਕਹਤੇ ਮੰਗਿਆ ਜੁਦ ਬਾਰ ਕੀਤੇ ਅਗੰਤ ਨਹੀਂ ਵਿਚਾਰ ਕੀਤੇ ਕਭ ਟੁੱਟੇ ਵੇਕਾਰ ਕੀਤੇ ਲੈ ਲੈ ਮੁਕਰ ਪਾਏ ਕਹਤੇ ਬੂਰਖ ਕਾਇ ਕਾਇ ਕੀਤੇ ਆ ਦੁਖ ਭੂਖ ਸਦ ਮਾਰੇ ਪੈਦਾ ਤੇਰੀ ਦਾ ਤਾਰ ਬੰਦ ਕਲਾਸੀ ਭਾਣੇ ਹੋਏ ਹੋ ਰਾਖ ਨ ਸਕੈ ਕੋਈ ਜੇ ਕੋ ਖਾਇ ਕਕਣ ਪਾਇਉ ਜਣ ਜੀਤੀਆ ਮੁਖਾਇ ਆਪੇ ਜਾਣੇ ਆਪੇ ਦੇ ਅੱਗੇ ਸਿਪਕੇਈ ਕੇ ਜਿਸਨੂੰ ਬਖਸ਼ੇ ਸਿਤਸਲਾ ਨਾਨਕ ਪਾਤਸ਼ਾਹੇ ਪਾਤਸ਼ਾਹ ਅਮੁਲ ਗੁਣ ਮੁਲ ਵਪਾਰ ਮੁਲ ਵਪਾਰੀ ਮੁਲ ਪੰਡਾਰ ਮੁਲ ਵੈ ਮੁਲ ਲੈ ਜਾਏ ਅਮੁਲ ਭਾਈ ਮੁਲ ਸਮਾਇ ਮੁਲ ਕਰਮ ਮੁਲ ਦੀਵਾਨ ਮੁਲ ਤੋਲ ਮੁਲ ਪ੍ਰਵਾਨ ਅਮੁਲ ਬਖਸ਼ੀ ਸਮੁਲ ਨਿਸ਼ਾਨ ਮੁਲ ਕਰਮ ਮੁਲ ਫਰਮਾਨ ਅਮੁਲ ਅਮੁਲ ਆਖਿਆ ਨਾ ਜਾਏ ਆਖਾ ਗ੍ਰਹਿ ਲਵਲਾਇ ਆਖੇ ਵੀਰ ਪਾਠ ਪੁਰਾਣ ਆਖੇ ਪੜੇ ਕਰੇ ਵਖਿਆੜ ਆਖੇ ਬਰਮੇ ਆਖੇ ਇੰਦੇ ਆਖੇ ਗੋਪੀ ਤੇ ਗੋਵਿੰਦ ਅਕੈਸ਼ਰਿਆ ਅਕੈਸੇ ਦਇਆ ਕਗੇ ਤੇ ਕੀਤੇ ਬੁਧਿਆ ਕੈਦਾਨ ਵਿਆ ਕੈਦੀਵਿਆ ਕੈਸੁਰਨਰ ਮੁਰਜਨ ਸੇਵ ਕੀਤੇ ਆਗਿਆ ਕਣਪਾਏ ਕੀਤੇ ਕਹਿ ਗਏ ਉਠ ਉਠ ਜਾਏ ਤੇ ਕੀਤੇ ਹੋਰ ਕਰੇ ਤਾਂ ਨਸ ਕਹਿ ਕੇ ਕੀ ਕੇ ਜੇਵਡ ਭਵੇ ਤੇਵਡ ਹੋਏ ਨਾਮਕ ਜਾਣ ਸਾਚਾ ਸੋਏ ਜੇ ਕੋ ਅਖ ਬੂਲ ਵਿਗੜ ਤਾਂ ਲਿਖਿਆ ਸਰਗਾਵਰਾਂ ਦਾਵਰ ਸੋਦਰ ਕੇ ਹਾਸੁ ਕਰ ਗਿਆ ਜਿਤਵੇ ਸਰਬ ਸੰਮਾਲੇ ਬਾਜੀ ਨਾਦਰ ਇਕ ਸੰਕਾ ਕੇ ਤੇ ਵਾਣਹਾਰ ਕੀਤੇ ਰਾਗ ਪ੍ਰੀ ਸੁ ਕਹੀਨ ਕੀਤੇ ਗਾਵਣ ਹਾਰੇ ਗਾਵੇ ਤੁਹਨੋਂ ਪਉਣ ਪਾਣੀ ਵੈ ਸੰਤਰ ਗਾਵੇ ਰਾਜ ਧਰਮ ਦੁਆਰੇ ਗਾਵੇ ਚਿਤ ਗੋਪ ਤੇ ਲਿਖ ਜਾਣੇ ਲਿਖ ਲਿਖ ਧਰਮ ਵਿਚਾਰੇ ਗਾਵੇ ਹੀਸ਼ਰ ਬ੍ਰਹਮਾ ਦੇਵੀ ਸੋਣ ਸੁਦਾ ਸਵਾਰੇ ਗਾਵੇ ਦੇ ਦਸ ਬੇਟੇ ਦੇਵਤੇ ਅੰਦਰ ਨਾਲੇ ਗਾਵੇ ਸੇ ਸਮਾਦੀ ਅੰਦਰ ਗਾਵਨੁ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਦੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਿਤ ਪਰਨ ਕੀ ਸਰ ਜੁਗ ਜੁਗ ਵੇਦਾਂ ਨਾਲੇ ਗਾਵੇ ਮੋਫਨੀਆ ਮਰਮੋਣ ਸੁਰਗਾ ਮਚ ਪਿਆਲੇ ਗਾਵਨ ਤੁਮ ਪਾਈ ਤੇਰੇ ਅਠਸਦੀ ਇਥਨਾਂ ਲੇਗਾ ਵੇ ਜੁਤਮ ਬਲ ਸੂਰਾ ਗਾਵੇ ਖੜਨੀ ਚਾਰੇ ਗਾਵੇ ਖੰਡ ਮੰਡਲ ਵਰਪੰਡਾ ਕਰ ਕਰ ਕੇ ਤਾਰੇ ਸੇ ਤੁਧਨੁ ਗਾਵੇ ਜੋਦੁਖ ਭਾਵ ਰਤੇ ਤੇਰੇ ਭਗਤਰ ਸਾਲੇ ਹੋਰ ਕੀਤੇ ਗਾਵਨ ਸੇ ਮੈਂ ਜਿਤਨਾ ਬਨ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸਤਿਆ ਸਾਥੀ ਨਹੀਂ ਹੈ ਬੀ ਹੋ ਸੇ ਜਾਈ ਨਾ ਜਸੀ ਰਚਨਾ ਜੇ ਨਿਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਸੀ ਮਾਇਆ ਜਿਨੂ ਪਾਈ ਕਰ ਕਰ ਵਖੇ ਗੀਤਾ ਆਪਣ ਜਿਰ ਤਿਸ ਦੀਵੜਿਆਏ ਜੋਤ ਸੁਭਾਵੇ ਸੋਏ ਕਰ ਸੇ ਹੁਕਮ ਨ ਕਰ ਨਾ ਜਾਈ ਸੋ ਪਾਤਸ਼ਾਹ ਉਸਹਾ ਪਾਤਸ਼ਾਹ ਸਾਹਿਬ ਨਾਨ ਪ੍ਰੇਮ ਜਾਈ ਮੁੰਦਾ ਸੰਤੋਖ ਸਰਮਪਾ ਝੋਲੀ ਧਿਆਨ ਕੀ ਕਰੇ ਬੀਪੂਤ ਕਿੰਤਾ ਕਾਲ ਕੋਹਾਰੀ ਤਾਇਆ ਜੁਗੰਧਾ ਪ੍ਰਤੀਤ ਪਾਈ ਪੰਤੀ ਸਗਲ ਜਮਤੀ ਮਨ ਜੀਤੈ ਜਗ ਜੀਤ ਆਦੇਤ ਸਯਾ ਦੇਸ ਆਦ ਨੀਲ ਨਦਨਤ ਜੁਗ ਜੁਗੇ ਕੋ ਵੇਸ ਭੁਗਤ ਗਿਆੰਦਿਆ ਪੰਡਾ ਰੰਕਟਕਟ ਵਾਜੈ ਨਾਦ ਆਪ ਮਾਤਰਾਤੀ ਸਭ ਜਾ ਕੀ ਸਦਗਰ ਸਾਧ ਸੰਜੋਗ ਬਜੋਗ ਦੋਇ ਕਰ ਚਲਾਵੇ ਲਿਖਿਆ ਵੇ ਭਾਗ ਆਦੇਤ ਸਯਾਦੇਸ ਆਦ ਨਿਲ ਨਦ ਨਦ ਜੁਗਤ ਗੇ ਕੋ ਵੇਸੀ ਇਕਮਾਈ ਜੁਗਤ ਵੇ ਆਈ ਤੈਂ ਚੇਲੇ ਪਰਵਾਨ ਇੱਕ ਸੰਸਾਰੀ ਇੱਕ ਪੰਡਾਰੇ ਇਕ ਲਈ ਦੀਵਾਨ ਜੀਵਤ ਸੁਭਾਵੈ ਤਵੇ ਚਲਾਵੇ ਜੇ ਹੋਵੇ ਪ੍ਰਮਾਣ ਉਹ ਵੇਖੈ ਉਹਨਾਂ ਨਦ ਨਾ ਵੇ ਬਹੁਤਾ ਯੋ ਵੇਡਾਨ ਆਦੇਤ ਸਯਾਦੇਸ ਆਦ ਨਿਲ ਨਦ ਨਦ ਜੁਗਤ ਗੇ ਕੋ ਵੇਸੀ ਅਸਣ ਲੋਇ ਲੋਇ ਪੰਡਾਗ ਯੁਗ ਚ ਪਾਇ ਸੋ ਏ ਕਬਾਰ ਕਰ ਕਰ ਵੇਖੈ ਸਰਜਨਹਾਰ ਨਾਨਕ ਸੱਚੇ ਕੇ ਸਾਥੀ ਘਰ ਦੇਤ ਸੈ ਅਦੇ ਸਾਧ ਨੀਲ ਨਾਦ ਨਾਤ ਜੁਗ ਜੁਗ ਦੇ ਕੋ ਵੇਸੀ ਇੱਕ ਦੂਜੀ ਪੌ ਲਖ ਹੋ ਹੈ ਲਖ ਵੇ ਲਖ ਵੀਸ ਲਲ ਗਿੜਾਇਆ ਕੀ ਇੱਕ ਨਾਮ ਜਗਦੀਸ਼ ਏਤਰਾਏ ਪਦ ਬਵੜੀਆ ਚੜਿਆ ਹੋਇ ਕੀ ਸੁਨਦਲਾ ਕਾਸ਼ੀ ਕੀ ਟਾਈਰੀਸ ਨਾਨਕ ਨਦੀਪਾਈਏ ਕੁੜੀ ਕੁੜੈ ਟੀ ਸਾਖਣ ਜੋਰ ਚ ਪੈਣਾ ਜੋਰ ਜੂਰ ਨਾ ਮੰਗਣ ਦੇ ਨ ਜੋਰ ਜੋਰ ਨਾ ਜੀਵਨ ਮਰਨੈ ਜੋਰ ਜੋਰ ਨਾ ਰਾਜ ਮਲ ਮਨਸੋਰ ਜੋਰ ਨਾ ਸੁਤੇ ਗਿਆਨ ਵਿਚਾਰ ਜੋਰ ਨਾ ਜੁਗਤੀ ਝੂਟੈ ਸੰਸਾਰ ਜੇ ਸਾਥ ਜੋਰ ਕਰ ਵੇਖੈ ਸੋਏ ਨਾਨਕ ਉਤਮ ਨੀਚ ਨ ਕੋਏ ਰਾਤੀ ਰੁਤੀ ਧਿਤਿਵਾਰ ਪਵਨ ਪਾਣੀ ਅਗਨੀ ਪਾਤਲ ਤਸਵੇ ਧਰਤੀ ਥਾਪ ਰਕੀ ਧਰਮਸਾਲ ਤਸਵੇ ਜੀ ਜੋਤ ਕੇ ਰੰਗ ਤੇਨੇ ਕੇ ਨਾਮ ਨੇ ਤਮੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਸੱਚਾ ਦਰਬਾਰ ਤਿੱਥੈ ਸੋਹਨ ਪੰਚ ਪ੍ਰਵਾਨ ਨਦਰੀ ਕਰਮ ਪਾਵੈ ਨਿਸ਼ਾਨ ਖਾਚ ਬਗਾਏ ਉਥੈ ਪਾਏ ਨਾਨਕ ਗਿਆ ਜਾਪੈ ਜਾਈ ਧਰਮ ਖੰਡ ਕਾਇ ਹੋ ਧਰਮ ਗਿਆਨ ਖੰਡ ਕਾ ਕੋ ਕਰਮ ਕੇਤੇ ਪਉਣ ਪਣੀ ਬਸੰਤਰ ਕੇਤੇ ਕਾਨਮਹੇਸ਼ ਕੇਤੇ ਵਰਮੇ ਕਾੜਦ ਗੜੀਐ ਰੂਪ ਰੰਗ ਕੇ ਵੇਸ ਕੇਤੀਆ ਕਰਮ ਭੂਮੀ ਮੇਰ ਕੇਤੇ ਕੇਤੇ ਧੂਪ ਦੇਸ ਕਿਤੇ ਇੰਦ ਚੰਦ ਸੂਰ ਕਿਤੇ ਹੈ ਕਿਤੇ ਮੰਡਲ ਦੇਸ਼ ਕਿਤੇ ਸਿੱਧ ਮੋਤ ਨਾਥ ਕਿਤੇ ਕਿਤੇ ਦੇਵੀ ਵੇਸ ਕਿਤੇ ਦੇਵਦਨ ਮੁਨ ਕਿਤੇ ਕਿਤੇ ਰਤਨ ਸਮੁੰਦ ਕਿਪਿਆ ਖਾਣੀ ਕਿਪਿਆ ਬਾਣੀ ਕਿਤੇ ਪਾਤ ਨਰਿੰਦ ਕਿਪਿਆ ਸੁੱਤੀ ਸੇਵਕ ਕਿਤੇ ਨਾਨਕ ਅੰਤਨੰਤ ਗਿਆਨ ਖੰਡ ਮੈਂ ਗਿਆਨ ਪ੍ਰਚੰਡ ਤਿੱਥੇ ਨਾਥ ਬਨੋਦਪੁਰ ਅਨੰਦ ਸਰਮਖੰਡ ਕੀ ਬਾਣੀ ਰੂਪ ਤਿਤੈ ਘੜਤ ਕੜੀਏ ਬੋਤਨੂਪ ਤਾਗਿਆ ਗੱਲਾਂ ਕਥੀਆਂ ਨਾ ਜਾਏ ਜੀ ਕੋ ਗਏ ਪਿਛੇ ਪਿਸਤਾਏ ਇੱਥੈ ਘੜੀਏ ਸੁਰਤ ਮਤ ਮਨ ਬੋਤ ਤਿਤੈ ਘੜੀਏ ਸੁਰਸਦਾ ਕੀ ਸੋਦ ਕਰਮਖੰਡ ਕੀ ਬਾਣੀ ਜੋਰ ਤਿਤੈ ਹੋਰ ਨ ਕੋਈ ਹੋਰ ਤਿਤੈ ਜੋਤਮਾ ਬਲ ਸੂਤਨ ਮੇਂ ਰਾਮ ਰਿਆ ਭਰਪੂਰ ਇੱਥੈ ਸੀਤੋ ਸੀਤਾ ਮੇਂ ਬਮਾਈ ਤਾ ਗਿਰੂ ਮਨਾ ਕਥਨੇ ਜਾਏ ਨਾ ਉਮਰੇ ਨ ਠਾਗੇ ਜਾਏ ਜਿਨ ਕਹਿ ਰਾਮ ਬਸੈ ਮਨ ਮਾਈ ਜਿਨთა ਪਗਤ ਪਸੇ ਗਏ ਲੋਕ ਕਰੈ ਨਾਨਦ ਸੱਤਿਆ ਮਨ ਸੋਏ ਸੱਚਖੰਡ ਵਸੈ ਨਰੰਕਾਰ ਕਰ ਕਰ ਵੇਖੈ ਨਦ ਮਿਹਾਲ ਇੱਥੇ ਖੰਡ ਮੰਡਲ ਵਰਪੰਡ ਦੇ ਕੋ ਕਥਿ ਤਾ ਤਨ ਤਨ ਇੱਥੇ ਲੋ ਲੋ ਆਕਾਰ ਜਿਵ ਜਿਵ ਹੁਕਮ ਤਵੇ ਤਿ ਵਕਾਰ ਵੇਖੈ ਵਿਗਸਾ ਕਰ ਵਿਚਾਰ ਨਾਨਕਤ ਨਾ ਕਰੜਾ ਸਾਰ ਜਤ ਪਹਾਰ ਧੀਰਜ ਸੁਨਿਆਰ ਅਹਿਰਣ ਮਤ ਵੇਦ ਤਿਆਰ ਭੋਖ ਲਗਨ ਤਪtau ਭੰਡਾ ਪਾਉ ਅੰਮ੍ਰਿਤ ਤਦ ਟਾਲ ਕੜੀਏ ਸ਼ਵਨ ਸਕੀਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰੀ ਨਦਰ ਨਿਹਾਲ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤ ਤਰਤ ਮਹਤ ਦਿਵਸ ਰਾਤ ਦੁਇ ਦਾਈ ਦਾਇਆ ਕੇ ਲੈ ਸਗਲ ਜਗਤ ਚੰਗਿਆਈਆ ਬੁਧਿਆਈਆ ਵਾਚ ਤਰ ਮਹਦੂ ਕਰਮੀ ਆਪ ਆਪਣੀ ਕੇ ਨੇੜੇ ਤੇ ਦੂ ਜਿਨੀ ਨਾਮ ਧਿਆਇਆ ਗਏ ਮਸ਼ਕਤ ਕਾ ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾ ਜਿਨੀ ਨਾਮ ਧਿਆਇਆ ਗਏ ਮਸ਼ਕਤ ਕਾ ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾ ਵਾਹਿਗੁਰੂ ਦੀ ਖਾਲਸਾ ਵਾਹਿਗੁਰੂ ਜੀ ਕੀ